ਜੀਵ ਜਿ ਪੰਗਿਓ ਧਰਤਾਂ ਵਾਲੇ ਜੀਵ ਹੁੰਦੇ ਆ ਕਰਮਾਂ ਵਾਲੇ ਜੀਵ ਹੁੰਦੇ ਆ ਜਿਨ੍ਹਾਂ ਦੀ ਢੋਲੀ ਵਿੱਚ ਸ਼ਹੀਦੀ ਦੀ ਦਾਤ ਨਹੀਂ ਦੀ ਇਹੇ ਕਰਕੇ ਪੱਜ ਗਏ ਤੇ ਮਨਸੇ ਵਿੱਚ ਗਦਾਰੀ ਵਾਲਾ ਕਰਾਈਂ ਕਰ ਕਿਉਂਦਾ ਹਾ ਜਿਹੜਾ ਨਹੀਂ ਕੀ ਦੁਨੀਆ ਵਿੱਚ ਕਰੈਣਾ ਨਹੀਂ ਇਤਿਹਾਸ ਮਾਫੀ ਕਰਦਾ ਸ਼ਹਿਰ ਨੇ ਬਹੁਤ ਸੌਂਣਾ ਲਿਖਿਆ ਹੈ ਉਹ ਕਹਿੰਦਾ ਆਨੇ ਬਾਸ਼ ਦਾ ਤਸਦੀ ਦੀ ਵਿੱਚੋਂ and let me talk ਜਿਨ੍ਹਾਂ ਵੀ ਦਲ ਜਿਨ੍ਹਾਂ ਦੀ ਜੋ ਸ਼ਕਤ ਰਛਾਇਆ ਹੈ ਅਸੀਂ ਤੁਹਾਡੇ ਰੱਬ ਵਰਗੇ ਸ਼ਰਧਾਲੂ ਇਨਸਾਨ ਕਰੀਏ ਬਹੁਤ ਕਾਰਜ ਇਥੋਂ ਦੇ ਸੇਵਾਦਾਰ ਗੁਰੂ ਦਰਸਾਵਾਹ ਦੇ ਸੇਵਾਦਾਰ ਸਾਡੇ ਸਰਕਾਰ ਦੇ ਗ੍ਰੰਥੀ ਸਹਿਬਾਨ اور ਗੁਰਦਰਾ ਸਾਹਿਬ ਦੀ ਸਮਝ ਦੀ ਕਮੇਟੀ ਜਿਨ੍ਹਾਂ ਨੇ ਬਹੁਤ ਵਧੀਆ ਟੱਗ ਦੇ ਨਾਲ ਸਾਰਾ ਤਰ੍ਹਾਂ ਬਹੁਤ ਸਾਰੇ ਢੱਗਾਂ ਚ ਰਿਹਾ ਹੈ ਸਾਰੀ ਕਮੇਟੀ ਦਾ ਧੰਨਵਾਦ ਜਿਹੜੇ ਅੱਜ ਦੇ ਇਸ ਪ੍ਰੋਗਰਾਮ ਨੂੰ ਦੇਸ਼ਾਂ-ਵਦੇਸ਼ਾਂ ਤੱਕ ਪਹੁੰਚਾ ਰਹੇ ਹਨ ਮੇਰੀ ਬਰਾਦ ਰਾਜਵਿੰਦਰ ਸਿੰਘ ਜੀ ਵਿਲਾਸਾ ਜਿਹੜੇ ਇਸ ਪ੍ਰੋਗਰਾਮ ਨੂੰ ਟੈਲੀਕਾਸਟ ਕਰਕੇ ਦੇਸ਼ਾਂ-ਵਦੇਸ਼ਾਂ ਵਿੱਚ ਪਹੁੰਚਾ ਰਹੇ ਹਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਤਿਕਾਰ ਤੇ ਪਕੜ گرو گیا سکتا کا جنہوں نے اپنی دسان لاگے گرو کی گولکا بچ بھی مایا پائی ہے ٹوکری پائی ہے کہ پتہ ہی ہے کار سیوا چل رہی ہے سروس کی کار سیوہ چل رہی ہے گروہ کرانے میں پتہ ہی ہے بڑی لوٹ رہتی ہے ਮੈਂ ਕਿਆ ਤੋਂ ਨਹੀਂ ਕਿਆ ਵਸਵਾ ਕਿਰਕਰੀਆ ਕਰਦੀਆਂ ਗੁਰੂ ਸਾਹਿਬਾਂ ਦੀ ਸ਼ਾਨ ਕਾਇਮ ਕਰ ਰਹੀ ਉਹ ਪੈਸੇ ਨਾਲ ਕੀਤੀ ਜਾਂਦੀ ਐ ਇਸ ਕਰਕੇ ਮਾਇਆ ਬਰਤਬਰ ਗੁਰੂ ਘਰ ਵਿੱਚ ਤੇ ਜੋ ਟੋਕਰੀ ਵਿੱਚ ਪਾਓ ਗੋਲਕ ਵਿੱਚ ਪਾਓ ਸਾਰੇ ਦਾ ਸੰਗਤ ਨਾ ਦਰਵਾਜ਼ਾ ਸਭ ਜਿਹੜੇ ਸਿੱਖ ਖਾਲਸਾ ਪਿੰਡਾਂ ਬਾਰੇ ਨੇ ਕੌਮੀ ਪਰਮਾਨਿਆਂ ਨੂੰ ਲਗਤਰਤ ਕਰਕੇ ਪੰਗਾਲ ਦਿੱਤੀ ਤੇ ਉਹਨਾ ਮਹਾਨ ਸੂਰਬੀਰ ਜਿਹੜੇ ਪਿਸ਼ਵਾਸ ਤੁਹਾਆਂ ਸੰਤ ਜੀ ساری جان چی ہے تو چلی جائے ابھی دوکھا نہیں دے چھوڑا نہیں مارا اسی ہمیشہ چڑھتی کلا کے شہیدیوں پراپت کریں گے ادھر سرکارہ نے سکنجا کئی درکار نے سکنجا کئی ਅੱਜਾ ਉਹਦੀ ਟੈਗ ਕਰ ਦਿੱਤੀ ਗਈ ਉਸ ਪਾਵਨ ਕੁਦਰਤ ਧਰਤੀ ਦੇ ਜਿੱਥੇ ਹਮੇਸ਼ਾ ਕੀਰਤਨ ਚੱਲਦਾ ਸੀ ਉਸ ਪਾਵਨ ਕੁਦਰਤ ਧਰਤੀ 'ਵਸ ਸਭੀ ਦੀਆਂ ਸਰਕਾਰਾਂ ਨੇ ਆਪਣੇ ਕਲਾਉਂ ਦੇ ਵਿੱਚ ਰਹਿ ਲਿਆ ਚਾਰਜ ਫਿਰ 13 ਹੰਦੀ ਦਾ ਜਦੋਂ ਪਾਣੀ ਵੱਧ ਜਾਂਦਾ ਕਿ ਉਹ ਜੀ ਦੀ ਪਾਣੀ ਕਰ ਦਿੱਤੀ ਸੀ ਰਾਗੀ ਸਾਹਿਬਾਨ ਗੁਰੂ ਕਰਦੇ ਕੀਰਤਨੀਏ ਕੀਰਤਨ ਤੇ ਹੌਂ ਕੀਤਾ ਲਗਾਤਾਰ ਬਹੱਤਰ ਘੰਟੇ ਉਸ ਅੱਖਾਂ ਤੋਂ ਨਾ ਘੇਰਾ ਕਿਸੇ ਨੇ ਕੀਰਤਨ ਕੀਤਾ ਗੁਰੂ ਦਰਬਾਰ ਦੇ ਵਿੱਚ ਬਹੁਤ ਸਮੇਂ ਦੀ ਸਰਕਾਰ ਦੇ ਕੋਲੇ ਲੱਗਣ ਨਾਲ ਕਿਉਂਕਿ ਸਮੇਂ ਦੀ ਸਰਕਾਰ ਹੋ ਗਈ ਸੀ ਜਦ ਜਿਹੜੀਆਂ ਸੰਗਤਾਂ ਪ੍ਰਕਰਮਾਂ ਵਿੱਚ ਪਈਏ ਇਸ ਤੋਂ ਉੱਪਰ ਤੱਕ ਰਹਿ ਕੇ ਇਹਨਾਂ ਦੇ ਕੋਲ ਜਾ ਕੇ ਇਹਨਾਂ ਨੂੰ ਖਤਮ ਕਰਕੇ ਅਸੀਂ ਬਹੁਤ ਵੱਡੀ ਚਿੰਤਾ ਪ੍ਰਾਪਤ ਕਰ ਲਈ ਹੈ ਕਿਉਂਕਿ ਉਹ ਸਮੇਂ 1988 ਨੂੰ ਸ਼ਹੀਦ ਅ ਸਰਤਾਜ ਮਾਣੀ ਦੇ ਵੱਲ ਸ਼ਾਂਤੀ ਦੇ ਸਮੇਂ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ ਸੰਗਤਾਂ ਭਾਰੀ ਗੰਟੀ ਵਿੱਚ ਅੱਜ ਤੱਕ ਤਹਿਆ ਸਰ ਵਰਕਰਾਂ ਦੇ ਵਿੱਚ ਕੋਈ ਦਾਦੀ ماں ਆਪਣੇ ਪੁੱਤ ਦੇ ਲਈ ਕਿਸ਼ਤੀ ਪਈ ਹੈ ਕੋਈ ਮਾਂ ਆਪਣੇ ਪੁੱਤਰ ਨੂੰ ਸ਼ਰਤੀ ਤੇ ਪਈ ਹੈ ਕੋਈ ਪਾਇਤ ਆਪਣੇ ਵੀਰ ਨੂੰ ਆਪਣੇ ਤਲਾ ਦੇ ਹੇਠ ਲੱਗੇ ਪਈ ਹੈ ਪਰੰਪਰ ਕਰਮਾਂ ਵਿੱਚ ਪਈਆਂ ਸੰਗਤਾਂ ਉੱਪਰ ਤੈਂਕ ਤੋਂ ਟੋਪਾਂ ਤੇ ਗੋਲੀਆਂ ਨਾਲ ਹਮਲਾ ਕਰਕੇ ਉਹਨਾਂ ਨੂੰ ਬਹੁਤ ਸੇ ਘਾਟ ਪਾਣ ਕੇ ਸੁਮੇਂਦਰ ਸਿੰਘ ਸਿਤਾਰਾ ਨੇ ਇਹ ਸੁਰਤਨਾਸੀ ਕੁਰਸੀ ਬਹੁਤ ਡੀ ਜਿੱਤ ਪ੍ਰਾਪਤ ਕਰ ਲਈ ਹੈ ਇਤਨਾ ਮੰਥ ਇਤਨਾ ਕਹਿ ਅੰਬਰ ਸਰ ਸੈਨਟੀ ਪਾਵਰ ਕੋ ਵਿੱਚ ਤਰਤੀ ਤੇ ਹੋਇਆ ਜਿਸ ਨੂੰ ਸੁਣ ਕੇ ਅੱਜ ਵੀ ਲੋਕ ਕੰਡੇ ਖੜੇ ਹੁੰਦੇ ਪਰ ਤੇਰੇ ਉਚਾਲੀ ਅੱਜ ਸਾਨੂੰ ਉਹ ਦਿਖਾਤਾ ਜਿਹੜਾ ਉਹ ਭੁਰਦਾ ਹੈ ਜਿੱਦੀ ਉਹ ਸਾਡੇ ਚਖਵਾ ਜਿਹੜੇ ਉਹ ਅੱਲੇ ਆ ਪਾਵੇਂ ਵਿਸ਼ੇ ਦੇ ਜਿਹਨਾਂ ਦੇ ਵਿੱਚ ਅਕਾਲ ਪੁਰਖ ਕਬਾਇਨ ਨੇ ਕਿਰਪਾ ਕੀਤੀ ਆ ਕੌਣ ਦੇ ਉਸ ਮਹਾਨ ਜੁਦੇ ਨੂੰ ਸਾਡੇ ਸਮਾਜ ਦੇ ਲੋਕਾਂ ਨੇ ਸਹਿਯੋਗ ਦਿੱਤਾ ਹੈ ਕੌਣ ਦਾ ਸੁਭਾਨ ਜੁਨੇ ਸ਼ਹੀਦ ਭਾਈ ਭਰ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮਰ ਸਿੰਘ ਕੰਮਰ ਕਪਾਲਸੇ ਖਾਲਸਾ ਨੂੰ ਬਹੁਤ ਬਹੁਤ ਸਾਈਂਗਤ ਦੇ ਕੇ ਸਾਡੀਆਂ ਮਾਵਾਂ ਨੇ ਕਿਤਾਬਾਂ ਵਿੱਚ ਲੈ ਕੇ ਉਹਨੂੰ ਪਿਆਰ ਦਿੱਤਾ ਸਾਡੀਆਂ ਮਾਵਾਂ ਨੇ ਉਹਨੂੰ ਚਾਰੇ ਪਿਆਰ ਤਲਾਬੇ ਵਿੱਚ ਰਹਿ ਕੇ ਅਸ਼ੀਰਵਾਦ ਦਿੱਤਾ ਬਟਾ ਵਾਹਿਗੁਰੂ ਪੱਦੀ ਕਰੇਗਾ ਤੇ ਇਹ ਇੱਕ ਪਹਿਲੀ ਵਾਰ ਆ ਜੌਣਾ ਦੇ ਵਿੱਚ ਗੰਨੇ ਦਾ ਜੂਸ ਤੇ ਖੰਡੇ ਦਲੀਆਂ ਸ਼ੀਬਾ ਜਿਹੜੀ ਨਸ਼ੇ ਤੋਂ ਬਗੈਰ ਪੈਸੇ ਤੋਂ ਬਗੈਰ

ਪਰ ਪੇਟ ਕਰ ਗਏ ਹੋ ਸਨ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸਾਰੇ ਤੋਂ ਛੋਟੇ ਉਹਨਾਂ ਸ਼ਹੀਦ ਮਨਤਰੀ ਸੇਖਾ ਸਾ ਜਿਸ ਦੀ ਉਹ ਨਾ ਕੇਵਲ 18 ਦਿਨ ਦੀ ਸੀ 18 ਦਿਨ ਉਹ 18 ਦਿਨ ਦੇ ਉਹਦੇ ਵਿੱਚ ਆਪਣੀ ਮਾਂ ਦਾ ਦੁੱਧ ਚੜ੍ਹਿਆ ਮਾਤਾ ਤੇ ਤੰਕਾ ਦਾ ਦੁੱਧ ਚੜ੍ਹਿਆ ਜਾਨ ਵੀ ਦਰਵਾਣਾ ਕੋਲ ਤੱਕੀ ਕੋਲੀ ਉਸ ਕੰਮੀ ਪ੍ਰਵਾਨੇ ਸਾਰੇ ਤੋਂ ਛੋਟੇ ਉਮਰ ਦੇ ਸ਼ਹੀਦ ਭਾਈ ਮਨਪ੍ਰੀਤ ਸਿੰਘ ਦੇ ਲੰਗਾਂ ਸਤਨਾਮ ਸਿੰਘ ਦੇ ਉਹ ਸ਼ਹੀਦ ਹੋ ਗਿਆ ਹੋਰ अनेका ਮਾਪਿਆਂ ਦੇ ਬਣਾ ਨੂੰ ਸ਼ਹੀਦ ਕੀਤਾ ਸਵੇ ਦੀਆਂ ਸਰਕਾਰਾਂ ਨੇ ਉਹਨਾਂ ਦਰਦ ਨਾਲ ਰਹਿਣਾ ਨੂੰ ਢਾਡੀ ਜਿਹਾ ਫਸ ਸਕਦਾ

जिने भी बल जिन्ना दी जो छत्र छाया है असली ਤੁਹਾਡੇ ਰਬ ਵਰਗੇ ਸਰਪੰਨ ਦੇ ਦਰਸ਼ਕ ਕਰ ਰਹੀ ਹੈ ਬਹੁਤ ਕਾਰਜ ਇਥੋਂ ਦੇ ਸੇਵਾਦਾਰ ਗੁਰੂ ਦਰਸ ਸਵਾਹ ਦੇ ਸੇਵਾਦਾਰ ਸਾਡੇ ਸਤਕਾਰਯੋਗ ਅਗਰੰਥੀ ਸਹਿਬਾਨ اور ਕੋਰਾਂ ਦਾ ਸ਼ਾਂਤੀ ਸਮਝ ਤੇ ਕਮੇਟੀ ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਸਾਰਾ ਪ੍ਰਬੰਧ ਬਹੁਤ ਸਾਰੇ ਢੰਗ ਨਾਲ ਚਲਿਆ ਹੈ ਸਾਰੇ ਕਮੇਟੀ ਦੇ ਪ੍ਰਭਾਵ ਜਿਹੜੇ ਅੱਜ ਦੇ ਇਸ ਪ੍ਰੋਗਰਾਮ ਨੂੰ ਦੇਸ਼ਾਂ-ਵਿਦੇਸ਼ਾਂ ਤੱਕ ਪਹੁੰਚਾ ਰਹੇ ਹਨ ਮੇਰੀ ਬਰਾਦ ਰਾਜਵਿਦਿਅ ਸਿਣੀ ਜੀ ਜੀ ਆਸਾ ਜਿਹੜੇ ਇਸ ਪ੍ਰੋਗਰਾਮ ਨੂੰ ਟੈਲੀਕਾਸਟ ਕਰਕੇ ਦੇਸ਼ਾਂ-ਵਿਦੇਸ਼ਾਂ ਵਿੱਚ ਪਹੁੰਚਾ ਰਹੇ ਹਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਤਿਕਾਰ ਤੇ ਪਗਲ ਧੰਨਵਾਦ ਗੁਰੂ ਕੀਆ ਕਹਿ ਕੇ ਸੰਗਤਾਂ ਦਾ ਜਿਨ੍ਹਾਂ ਨੇ ਆਪਣੀਆਂ ਗੱਸਾਂ ਰੋਮ ਕੇ ਇੱਕ ਦੇ ਤੁਮਾਂ ਦੇ ਵਿੱਚੋਂ ਗੁਰੂਪਤੀਆਂ ਕੋਲ ਦਾ ਵੀ ਤੁਮੀ ਮਾਇਆ ਪਾਈ ਆ। ਟੋਕਰੀ ਵਿੱਚ ਦੀ ਮਾਇਆ ਨਹੀਂ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਾਰ ਸੇਵਾ ਚੱਲ ਰਹੀ ਹੈ। ਸਰੋਵਰ ਦੀ ਕਾਰ